ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ। ਬੱਚਿਆਂ ਦੀ ਸੀਗੀ ਅੱਜ ਪੇਰੈਂਟਸ ਮੀਟਿੰਗ, ਅੱਜ ਜਾ ਨਹੀਂ ਹੋਇਆ ਸਾਡੇ ਤੋਂ ਕਿਉਂਕਿ ਸਾਡੇ ਦੇ ਪਾਪਾ ਹੈ ਨਹੀਂ ਘਰ, ਗਏ ਨੇ। ਉਹ ਕਹਿੰਦੇ ਵੀ ਮੈਨੂੰ ਕੰਮ ਦੇਖਣ ਦਿਓ, ਵੀ ਫਿਰ ਚਲੋ ਨੈਕਸਟ ਟਾਈਮ ਚਲੇ ਜਾਵਾਂਗੇ। ਹਲੇ ਆਪਾਂ ਕੰਮਕਾਰ ਸਾਰੇ ਕਰਨੇ ਆ, ਰੋਟੀ ਪਾਣੀ ਆਪਾਂ ਖਾ ਲਿਆ। ਇਹ ਨਾ ਮੈਂ ਕੱਲ੍ਹ ਲੈ ਕੇ ਆਈ ਸੀਗੇ। ਬੱਚੇ ਨਾ ਕੁਲਫੀਆਂ ਕਹਿੰਦੇ, ਮੰਮਾ ਸਾਨੂੰ ਕੁਲਫੀਆਂ। ਮੈਂ ਕਿਹਾ ਤੁਹਾਨੂੰ ਘਰੇ ਬਣਾ ਕੇ ਦੇ ਦਿਆ ਕਰੂੰਗੀ, ਕਿਉਂਕਿ ਸਾਡੇ ਜਿਹੜੇ ਉਰੇ ਕੁਲਫੀਆਂ ਲੈ ਕੇ ਆਉਂਦੇ ਆ ਨਾ, ਮਤਲਬ ਕਿ ਉਹ ਤੁਹਾਨੂੰ ਪਤਾ ਹੀ ਆ ਹੈ ਨਾ, ਦੋ ਨੰਬਰ ਜਿਹੇ ਵਾਲੀਆਂ ਗੰਦੀਆਂ ਜਿਹੀਆਂ ਲੈ ਕੇ ਆਉਂਦੇ ਨੇ, ਉਹਨਾਂ ਦਾ ਟੇਸਟ ਇੰਨਾ ਖਰਾਬ ਹੁੰਦਾ ਏ। ਪਤਾ ਨਹੀਂ, ਮੈਂ ਇੱਕ ਦਿਨ ਮੈਂ ਖਾ ਲਈ ਸਹਿਜ ਉਹਨਾਂ ਦੇ ਨਾਲ, ਮੈਂ ਕਿਹਾ ਸਹਿਜ ਚੱਲ ਮੈਂ ਵੀ ਖਾਂਦੀ ਹਾਂ ਹੈ ਨਾ, ਅਤੇ ਫਿਰ ਮੈਂ ਕਿਹਾ ਤੁਹਾਨੂੰ ਮੈਂ ਘਰੇ ਬਣਾ ਕੇ ਦੇ ਦਿਆ ਕਰੂੰਗੀ, ਕਿਉਂਕਿ ਇਹਨਾਂ ਨੂੰ ਜਿਵੇਂ ਕੋਕ ਵਾਲੀ ਪਸੰਦ ਆ, ਕੋਕ ਵਗੈਰਾ ਪਾ ਕੇ ਹੈ ਨਾ, ਵਿੱਚ ਉਹ ਮਿਲਦੀਆਂ ਨੇ ਕੋਕ ਵਾਲੀਆਂ ਹੈ ਨਾ, ਪੂਰੀ ਪੈਕੇਟ ਜੇ, ਉਹ ਘੋਲ ਕੇ ਬਣਾ ਕੇ ਦੇ ਦੇਵੇ ਘਰੇ, ਜਾਣੀ ਬਣਾ ਕੇ ਦੇ ਦੇਵੇ ਆਪਣੇ ਆਪ ਸਾਫ਼ ਸੁਥਰੇ ਪਾਣੀ ਨਾਲ, ਦੁੱਧ ਨਾਲ ਹੈ ਨਾ, ਜਿਹੜੀ ਵੀ ਖਾਣੀ ਔਰੇਂਜ ਫਲੇਵਰ ਲਿਆਵੇ। ਅਤੇ ਮੈਨੂੰ ਬਹੁਤ ਕਾਣਤ ਆਈ ਉਹ, ਮੈਂ ਕਿਹਾ ਨਹੀਂ, ਤੁਸੀਂ ਖਾਇਆ ਨਾ ਕਰੋ, ਬਿਮਾਰ ਹੋ ਜੂਗੇ। ਅਤੇ ਬਾਹਰ ਜੀ ਸਾਡੇ ਬੱਦਲਵਾਈ ਪੂਰੀ ਆ, ਧੁੱਪ ਕਦੇ ਨਿਕਲ ਜਾਂਦੀ, ਕਦੇ ਬੱਦਲ ਹੋ ਜਾਂਦਾ। ਸਰਦਾਰ ਸਾਹਿਬ ਜੀ ਆਪਣੇ ਪਏ ਨੇ। ਹੈਲੋ ਸਰਦਾਰ ਸਾਹਿਬ ਜੀ। ਹੈਲੋ। ਮੌਜਾਂ ਲੱਗੀਆਂ ਸਰਦਾਰ ਸਾਹਿਬ ਜੀ ਨਾਲ ਸਕੂਲ ਦੀਆਂ। ਨਹੀਂ, ਆਪ ਵੀ ਕਦੇ ਛੁੱਟੀ ਕਰਕੇ ਰਾਜੀ ਨਹੀਂ ਸੀਗੇ। ਇਹਨਾਂ ਨੂੰ ਇੰਨਾ ਦੁੱਖ ਹੁੰਦਾ ਸੀ ਛੁੱਟੀ 'ਚ, ਮੈਂ ਕਦੇ ਐਮਰਜੈਂਸੀ 'ਚ ਕਦੇ ਕਰਾਉਂਦੀ ਵੀ ਸੀ, ਕਹਿ ਦਿੰਦੇ ਸੀ ਮੰਮਾ ਅਸੀਂ ਨਹੀਂ। ਉਹ ਦੇਖੋ ਜੀ ਮੇਰਾ ਗੰਦਾ ਸੋਫਾ, ਬਹੁਤ ਗੰਦਾ ਹੈ ਵੇ। ਇਹਦਾ ਕਵਰ ਸੀਗਾ ਜਿਹੜਾ ਆਪਾਂ ਵਾਸ਼ ਕੀਤਾ ਸੀ, ਉਹ ਹੁਣ ਮੈਂ ਚੜਾਉਂਦੀ ਹਾਂ। ਬਣੇ ਰਹੋ ਮੇਰੇ ਵਲੌਗ ਦੇ ਨਾਲ। ਪਹਿਲਾਂ ਹੁਣ ਮੈਂ ਉਹਨੂੰ ਹੀ ਚੜਾ ਲਵਾਂ, ਚੜਾ ਕੇ ਫਿਰ ਤੁਹਾਨੂੰ ਮਿਲਦੀ ਹਾਂ।
ਹਾਂਜੀ, ਇੱਥੇ ਮੈਂ ਆ ਗਈ ਸੀਗੀ ਰੂਮ ਦੇ ਵਿੱਚ। ਮੈਂ ਇਹ ਵਾਸ਼ ਕੀਤਾ ਸੀਗਾ ਕੱਲ੍ਹ ਸੋਫਾ ਕਵਰ। ਮੈਂ ਕਿਹਾ ਚਲੋ ਵੀ ਇਹਨੂੰ ਚੜ੍ਹਾ ਦਿੰਦੇ ਹਾਂ ਆਪਾਂ। ਇਹ ਨਾ ਥੋੜ੍ਹਾ ਚੜ੍ਹਾਉਣ ਦੇ ਵਿੱਚ ਪਹਿਲਾਂ ਪਹਿਲਾਂ ਮੁਸ਼ਕਿਲ ਆਉਂਦੀ ਆ, ਸਮਝ 'ਚ ਨਹੀਂ ਲੱਗਦੀ, ਕਿਉਂਕਿ ਸਟਿਚਿੰਗ ਇਸ ਤਰੀਕੇ ਨਾਲ ਕੀਤਾ ਹੈ, ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਪਾਉਣਾ ਹੈ ਨਾ। ਇੱਕ ਦੋ ਵਾਰ ਮਤਲਬ ਕਿ ਫਿਰ ਸੈੱਟ ਆਉਂਦਾ, ਇੱਕ ਦੋ ਵਾਰ ਚੜ੍ਹਾਏ ਤੋਂ ਬਾਅਦ ਸੈੱਟ ਆਉਂਦਾ ਏ। ਪਹਿਲਾਂ ਪਹਿਲਾਂ ਨਹੀਂ ਪਤਾ ਲੱਗਦਾ ਹੈਗਾ ਵੀ ਕਿੱਧਰ ਨੂੰ ਸੈੱਟ ਕਰਨਾ। ਇੱਥੇ ਨਾਲ ਅਵੀਜੋਤ ਲੱਗਿਆ ਹੋਇਆ ਸੀਗਾ ਅਤੇ ਕਹਿੰਦਾ ਮੰਮਾ ਵੀ ਲਿਆ ਮੈਂ ਚੜ੍ਹਾ ਦਿੰਦਾ। ਫਿਰ ਜਦ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ ਅਵੀ ਤੂੰ ਬੈਠ, ਵੀ ਮੈਨੂੰ ਆਰਾਮ ਨਾਲ ਆਪਣੇ ਆਪ ਦੇਖ ਕੇ ਚੜ੍ਹਾਉਣ ਦੇ। ਫਿਰ ਉਸ ਤੋਂ ਬਾਅਦ ਜੀ ਫਿਰ ਬਸ ਇਹ ਸੋਫੇ ਦੀ ਨਾ ਸੈਟਿੰਗ ਥੋੜ੍ਹੀ ਜਿਹੀ ਕਰਨੀ ਕਵਰ ਦੀ ਔਖੀ ਆ, ਵੈਸੇ ਵਧੀਆ ਇਹ, ਮਤਲਬ ਕਿ ਹੈ ਨਾ ਸੋਫਾ ਵਗੈਰਾ ਆਪਣਾ ਗੰਦਾ ਨਹੀਂ ਹੁੰਦਾ। ਜਿਨ੍ਹਾਂ ਨੇ ਨਿਊ ਲਏ ਆ ਉਹ ਜ਼ਰੂਰ ਇਹ ਇੱਦਾਂ ਦਾ ਆਪਣਾ ਕੱਪੜਾ ਚੜ੍ਹਾ ਲਓ, ਕਿਉਂਕਿ ਅਸੀਂ ਨਾ ਉਦੋਂ ਘਰ ਬਣਾ ਰਹੇ ਸੀਗੇ ਇੱਧਰ ਜਦੋਂ, ਫਿਰ ਇਹ ਨਾ ਵਿੱਚੇ ਸੋਫਾ ਵਿੱਚ ਸਾਰਾ ਗੰਦਾ ਹੋ ਗਿਆ ਸੀ। ਜਿੰਨਾ ਮਰਜ਼ੀ ਆਪਾਂ ਸਾਫ਼ ਸੁਥਰਾ ਰੱਖ ਲਓ, ਪਰ ਫਿਰ ਵੀ ਜਦੋਂ ਘਰ ਦਾ ਕੰਮ ਚੱਲਦਾ ਹੋਵੇ ਨਾ, ਡਸਟਿੰਗ ਵਗੈਰਾ ਹੋ ਜਾਂਦੀ ਆ, ਗੰਦੇ ਮੰਦੇ ਹੱਥ ਲੱਗ ਜਾਂਦੇ ਨੇ।
ਅਤੇ ਕਾਫੀ ਗੰਦਾ ਹੋ ਗਿਆ ਸੀਗਾ। ਪਹਿਲਾਂ ਤਾਂ ਅਸੀਂ ਸੋਚਿਆ ਸੀਗਾ ਵੀ ਨਿਊ ਲਵਾਂਗੇ, ਚੱਲ ਜਿੰਨਾ ਟਾਈਮ ਹੈ ਨਾ ਚੱਲਦਾ। ਪਹਿਲਾਂ ਕੱਪੜਾ ਚੇਂਜ ਕਰਾਉਣ ਦੀ ਸਲਾਹ ਸੀਗੀ, ਫਿਰ ਮੈਂ ਕਿਹਾ ਨਹੀਂ, ਸਹਿਜ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਉਹੀ ਕੱਪੜਾ ਚੇਂਜ ਕਰਾਵਾਂਗੇ, ਕਿੰਨੇ ਪੈਸੇ ਲੱਗ ਜਾਣੇ ਆ, ਤੁਸੀਂ ਰਹਿਣ ਦਿਓ ਵੀ ਆਪਾਂ ਔਨਲਾਈਨ ਮੈਂ ਔਡਰ ਕਰ ਦਿੰਦੀ ਹਾਂ ਵੀ ਇਹੀ ਮੰਗਵਾ ਲੈਂਦੇ ਹਾਂ ਅਤੇ ਜਿੰਨਾ ਟਾਈਮ ਨਿਕਲਦਾ ਹਲੇ ਕੱਢ ਲੈਂਦੇ ਹਾਂ, ਫਿਰ ਆਪਾਂ ਫਿਰ ਹੋਰ ਲੈ ਲਾਂਗੇ, ਹੈ ਨਾ। ਅਤੇ ਹਜੇ ਸਾਡੇ ਰੱਖਣ ਦੀ ਵੀ ਪ੍ਰੋਬਲਮ ਆਉਂਦੀ ਆ, ਹੈ ਨਾ। ਫਿਰ ਜਦੋਂ ਕਦੇ ਪਰਮਾਤਮਾ ਨੇ ਚਾਹਿਆ ਵੀ ਆਪਣਾ ਘਰ ਹੋਰ ਬਣਾਵਾਂਗੇ ਜਾਂ ਉੱਪਰ ਬਣਾਵਾਂਗੇ, ਹੈ ਨਾ, ਅਤੇ ਉਦੋਂ ਫਿਰ ਆਪਾਂ ਨਿਊ ਲਵਾਂਗੇ ਸੋਫਾ। ਹਲੇ ਜਿੰਨਾ ਚਿਰ ਚੱਲਦਾ ਹਜੇ ਦੇਖੋ, ਬੈਠ ਤਾਂ ਇਹਦੇ ਪਰ ਹੁੰਦਾ ਕੋਈ, ਇਹ ਤਾਂ ਹੈ ਨਹੀਂ ਵੀ ਇਹਦੇ ਪਰ ਬੈਠ ਨਹੀਂ ਹੁੰਦਾ ਹੈਗਾ ਵੀ ਆਪਾਂ ਗਿਰਦੇ ਫਿਰਦੇ ਹਾਂ, ਕਿਉਂਕਿ ਜਦੋਂ ਹਜੇ ਕੰਮ ਦਿੰਦਾ ਏ ਆਪਾਂ ਨੂੰ, ਹਜੇ ਉਹਨੂੰ ਯੂਜ਼ ਕਰਨਾ ਚਾਹੀਦਾ। ਤਾਂ ਕਰਕੇ ਫਿਰ ਮੈਂ ਇਹ ਮੰਗਵਾ ਲਿਆ ਸੀ। ਇਹਦੇ ਉੱਪਰ ਨਾ ਉਹ ਲੱਗ ਗਿਆ ਸੀਗਾ ਬੂਰ ਜਿਹਾ। ਮੈਂ ਨਾ ਵਿੱਚ ਟਾਵਲ ਵਾਸ਼ ਕਰਤੀ ਸੀਗੇ, ਉਹ ਟਾਵਲ ਦੇ ਨਾ ਉੱਤਰ ਕੇ ਉਹ ਮਤਲਬ ਕਿ ਲੱਗ ਗਏ ਸੀਗੇ ਬੂਰ ਜਿਹੇ। ਫਿਰ ਉਹ ਮੈਂ ਟਾਵਲ ਨਾਲ ਝਾੜ ਰਹੀ ਸੀਗੀ, ਉਹ ਉੱਤਰ ਗਏ ਸੀਗੇ ਸਾਰੇ। ਅਤੇ ਆਪਾਂ ਸੋਫਾ ਕਵਰ ਚੜ੍ਹਾ ਤਾ ਸੀਗਾ। ਆਪਾਂ ਆ ਗਏ ਸੀਗੇ ਰੂਮ ਦੇ ਵਿੱਚ। ਰੂਮ ਦੇ ਵਿੱਚ ਆ ਕੇ ਇਹ ਮੇਰਾ ਰਾਤ ਧਨੀਆ ਰੱਖਿਆ ਹੋਇਆ ਸੀਗਾ ਪਾਣੀ ਦੇ ਵਿੱਚ ਗਲਾਸ 'ਚ। ਫਿਰ ਮੈਂ ਇਹਨੂੰ ਕੱਟ ਕੇ ਮਤਲਬ ਕਿ ਇਹਦੀਆਂ ਜੜ੍ਹਾਂ ਜਿਹੀਆਂ, ਹੈ ਨਾ, ਬਾਕੀ ਨੂੰ ਆਪਾਂ ਨਿਊਜ਼ਪੇਪਰ ਦੇ ਵਿੱਚ ਲਪੇਟ ਕੇ ਆਪਾਂ ਕੰਟੇਨਰ ਜਿਹੇ 'ਚ ਰੱਖਤਾ ਸੀਗਾ ਫਰਿੱਜ ਦੇ ਵਿੱਚ, ਵੀ ਆਪਣਾ ਜਦੋਂ ਲੋੜ ਪਊਗੀ ਆਪਾਂ ਇਹਨੂੰ ਯੂਜ਼ ਕਰ ਲਾਂਗੇ। ਅਤੇ ਉਸ ਤੋਂ ਬਾਅਦ ਜੀ ਆਪਾਂ ਹੁਣ ਲੱਗ ਜਾਂਗੇ ਬਰਤਨ ਵਾਸ਼ ਕਰਨ। ਪਹਿਲਾਂ ਮੈਂ ਅਵਿਜੋਤ ਦੀ ਇਹ ਥਰਮੋਸ ਸੀਗੀ, ਵਾਟਰ ਬੋਟਲ, ਮੈਂ ਕਿਹਾ ਚੱਲ ਪਹਿਲਾਂ ਇਹ ਵਾਸ਼ ਕਰਕੇ ਰੱਖ ਦਿੰਦੀ ਹਾਂ, ਕਿਉਂਕਿ ਹੁਣ 2 ਦਿਨ ਉਹਨਾਂ ਨੇ ਸਕੂਲ ਜਾਣਾ ਨਹੀਂ ਹੈਗਾ। ਫਿਰ ਤੁਹਾਨੂੰ ਪਤਾ ਜਦੋਂ ਬੰਦ ਪਈ ਰਹੇ ਚੀਜ਼ ਫਿਰ ਉਹ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਫਿਰ ਮੈਂ ਕਿਹਾ ਚਲੋ ਵੀ ਮੈਂ ਇਹਨੂੰ ਧੋ ਦਿੰਦੀ, ਨਾਲੇ ਹਵਾ ਲੱਗ ਜੂਗੀ, ਵੀ ਵਾਸ਼ ਕਰ ਦਾਂਗੇ। ਅਤੇ ਮੈਂ ਇਹਨੂੰ ਵਾਸ਼ ਕਰਕੇ ਰੱਖਣ ਲੱਗ ਗਈ ਸੀ। ਇਸ ਤੋਂ ਬਾਅਦ ਇਹ ਮੈਂ ਤੁਹਾਨੂੰ ਆਈਸਕ੍ਰੀਮ ਵਾਲੇ ਲੈ ਕੇ ਆਈ ਸੀਗੀ ਮੇਕਰ ਜਿਹਾ, ਮਤਲਬ ਕਿ ਮੈਂ ਕਿਹਾ ਚਲੋ ਇਹਦੇ ਵਿੱਚ ਆਈਸਕ੍ਰੀਮ ਬਣਾ ਕੇ ਦਿਆ ਕਰੂੰਗੀ ਬੱਚਿਆਂ ਨੂੰ। ਇਹ ਨਾ ਮੈਂ ਨਿਊ ਲਿਆਂਦਾ ਸੀਗਾ, ਫਿਰ ਮੈਂ ਕਿਹਾ ਚਲੋ ਵਾਸ਼ ਕਰ ਦਿੰਦੀ ਹਾਂ। ਮੇਰੇ ਕੋਲ ਪਹਿਲਾਂ ਵੀ ਸੀਗਾ, ਉਹ ਮੇਰਾ ਪਤਾ ਨਹੀਂ ਕਿੱਥੇ ਚਲੇ ਗਿਆ। ਫਿਰ ਮੈਂ ਨਿਊ ਲਿਆਈ ਸੀਗੀ, ਮੈਂ ਕਿਹਾ ਚਲੋ ਮੈਂ ਵਾਸ਼ ਕਰ ਦਿੰਦੀ ਹਾਂ। ਬਾਕੀ ਜੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ, ਹੈ ਨਾ। ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਮੇਰੇ ਵਲੋਗ ਕਿਵੇਂ ਦੇ ਲੱਗਦੇ ਨੇ। ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੈ ਨਾ। ਅਤੇ ਜੇ ਤੁਹਾਨੂੰ ਕੋਈ ਮੇਰੇ ਵਲੋਗ 'ਚ ਕਮੀ ਪੇਸ਼ੀ ਲੱਗਦੀ ਆ, ਉਹ ਵੀ ਜ਼ਰੂਰ ਦੱਸ ਦਿਆ ਕਰੋ, ਹੈ ਨਾ, ਕਿਉਂਕਿ ਆਪਾਂ ਫਿਰ ਸੁਧਾਰ ਲਾਂਗੇ। ਹੁਣ ਦੂਜੇ ਦੇ ਦੱਸਣ ਤੋਂ ਹੀ ਪਤਾ ਲੱਗਦਾ ਹੁੰਦਾ ਏ ਅਤੇ ਫਿਰ ਆਪਾਂ ਸੁਧਾਰ ਲਾਂਗੇ। ਉਸ ਤੋਂ ਬਾਅਦ ਜੀ ਆਪਣੇ ਸਾਰੇ ਬਰਤਨ ਵਾਸ਼ ਹੋ ਗਏ ਸੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਸਿੰਕ ਸਾਫ਼ ਕਰਨ। ਮੈਂ ਕਿਹਾ ਚਲੋ ਆਪਾਂ ਸਾਰੇ ਹੁਣ ਕਲੀਨਿੰਗ ਕਰ ਦਿੰਦੇ ਹਾਂ ਕਿਚਨ ਦੀ, ਸਾਫ਼ ਸਫਾਈਆ ਕਰ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਕਰਾਂਗੇ ਹੋਰ ਕੰਮ, ਹੈ ਨਾ। ਅਤੇ ਇੱਕ ਮੇਰੀ ਸਿਸਟਰ ਦਾ ਕਮੈਂਟ ਆਇਆ ਸੀਗਾ ਵੀ ਜਦੋਂ ਬੱਚੇ ਸਕੂਲ ਤੋਂ ਆਉਂਦੇ ਹੁੰਦੇ ਆ, ਉਹਨਾਂ ਨੂੰ ਤੁਸੀਂ ਰੋਟੀ ਉਹ ਖਵਾਇਆ ਕਰੋ। ਹਾਂਜੀ ਸਿਸਟਰ, ਮੈਂ ਨਾ ਬੱਚਿਆਂ ਨੂੰ ਡੇਲੀ ਹੀ ਰੋਟੀ ਨਹੀਂ ਖਵਾਉਂਦੀ ਹੈਗੀ, ਮਤਲਬ ਕਿ ਮੈਂ ਉਹਨਾਂ ਨੂੰ ਬਦਲ ਬਦਲ ਕੇ ਹਰ ਇੱਕ ਦਿਨ ਕੁਛ ਨਾ ਕੁਛ ਲਹਿਦਾ ਲਹਿਦਾ ਖਵਾਉਂਦੀ ਹਾਂ, ਕਿਉਂਕਿ ਬੱਚੇ ਸਕੂਲ 'ਚ ਪਹਿਲਾਂ ਸਵੇਰੇ ਮੋਰਨਿੰਗ ਨਾਸ਼ਤਾ ਕਰਕੇ ਜਾਂਦੇ ਨੇ, ਉਹ ਵੀ ਪਰਾਂਠੇ ਖਾ ਕੇ ਜਾਂਦੇ ਨੇ ਜਾਂ ਸਿੰਪਲ ਦਾਲ ਸਬਜ਼ੀ ਨਾਲ ਰੋਟੀ ਖਾ ਕੇ ਜਾਂਦੇ ਨੇ, ਕਿਉਂਕਿ ਪਹਿਲਾਂ ਮੈਂ ਉਹਨਾਂ ਨੂੰ ਇੱਕ ਇੱਕ ਰੋਟੀ ਜਾਂ ਪਰਾਂਠਾ ਖਵਾ ਕੇ ਭੇਜਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਬ੍ਰੇਕਫਾਸਟ ਕਰਾ ਦਿੰਦੀ ਹਾਂ। ਫਿਰ ਉਸ ਤੋਂ ਬਾਅਦ ਮੈਂ ਉਹਨਾਂ ਦਾ ਲੰਚ ਕਰਵਾਉਂਦੀ ਹਾਂ। ਲੰਚ ਦੇ ਵਿੱਚ ਉਹਨਾਂ ਦੇ ਹੁੰਦੇ ਨੇ, ਪਹਿਲਾਂ ਉਹਨਾਂ ਦਾ ਜਾਂਦੀ ਸਾਰ ਥੋੜ੍ਹੇ ਕੁ ਟਾਈਮ ਬਾਅਦ ਹੁੰਦਾ ਫਰੂਟ ਬ੍ਰੇਕ। ਪਹਿਲਾਂ ਉਹਨਾਂ ਨੂੰ ਫਰੂਟ ਬ੍ਰੇਕ, ਫਰੂਟ ਭੇਜਦੇ ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਰਨਾ ਹੁੰਦਾ ਲੰਚ, ਹੈ ਨਾ। ਫਿਰ ਉਹ ਮੈਂ ਲੰਚ ਵੀ ਭੇਜਦੀ ਹਾਂ। ਲੰਚ ਦੇ ਵਿੱਚ ਵੀ ਉਹਨਾਂ ਨੂੰ ਮੈਂ ਪਰਾਂਠੇ ਵਗੈਰਾ ਜਾਂ ਸਬਜ਼ੀ ਦੇ ਨਾਲ ਰੋਟੀ ਵਗੈਰਾ ਹੀ ਭੇਜਦੀ ਹਾਂ। ਅਤੇ ਤੁਹਾਨੂੰ ਵੀ ਪਤਾ ਫਿਰ ਬੱਚੇ ਅੱਜ ਕੱਲ੍ਹ ਰੋਟੀ ਇੰਨਾ ਜ਼ਿਆਦਾ ਵੀ ਨਹੀਂ ਖਾਂਦੇ ਹੈਗੇ, ਕਹਿ ਦਿੰਦੇ ਮੰਮਾ ਹੁਣ ਤਾਂ ਅਸੀਂ ਸਕੂਲ 'ਚ ਰੋਟੀ ਖਾ ਕੇ ਆਏ ਹਾਂ, ਹੈ ਨਾ, ਵੀ ਸਾਨੂੰ ਹਜੇ ਭੁੱਖ ਨਹੀਂ ਹੈਗੀ ਰੋਟੀ ਦੀ, ਵੀ ਅਸੀਂ ਰੋਟੀ ਨਹੀਂ ਖਾਣੀ ਹੈਗੀ। ਤਾਂ ਕਰਕੇ ਫਿਰ ਜਦੋਂ ਕਦੇ ਮੈਂ ਰੋਟੀ ਬਣਾ ਦਿੰਦੀ ਹਾਂ, ਕਈ ਵਾਰ ਮੈਂ ਕੁਛ, ਹਰ ਇੱਕ ਦਿਨ ਕੋਈ ਕਦੇ ਰਾਈਸ ਬਣਾ ਤੇ ਵੀ ਬਦਲਵੀਂ ਬਦਲਵੀਂ ਚੀਜ਼ ਬਣਾ ਦਿੰਦੀ ਹਾਂ। ਉਸ ਤੋਂ ਬਾਅਦ ਜੀ ਆਪਣਾ ਹੁਣ ਇਹ ਕੰਮ ਹੋ ਗਿਆ ਸੀਗਾ, ਕਿਚਨ ਦਾ ਸਾਰਾ ਹੋ ਗਿਆ ਸੀ। ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀਗੀ, ਪਿਆਸ ਲੱਗੀ ਸੀਗੀ। ਇੱਥੇ ਮੈਂ ਲੱਗ ਗਈ ਸੀਗੀ ਆਪਣਾ ਜਲ ਜੀਰਾ ਜਿਹਾ ਪੀਣ। ਅਤੇ ਉਸ ਤੋਂ ਬਾਅਦ ਜੀ ਆਪਾਂ ਕਿਚਨ ਦੀ ਸਫਾਈ ਕਰਕੇ ਆਪਾਂ ਆ ਗਏ ਸੀਗੇ ਰੂਮ ਦੇ ਵਿੱਚ। ਰੂਮ ਦੇ ਵਿੱਚ ਇਹ ਮੈਂ ਸਾਂਭ ਰਹੀ ਸੀਗੀ ਕੱਪੜੇ ਜਿਹੜੇ ਪ੍ਰੈਸ ਵਾਲੇ ਸੀਗੇ, ਹੈ ਨਾ। ਇਹ ਮੈਂ ਕਿਉਂਕਿ ਕੱਲ੍ਹ ਸਹਿਜ ਦੇ ਪਾਪਾ ਕਰਵਾ ਕੇ ਲੈ ਕੇ ਆਏ ਸੀਗੇ। ਕੱਲ੍ਹ ਤੁਹਾਨੂੰ ਪਤਾ ਫਿਰ ਅਸੀਂ ਲੁਧਿਆਣੇ ਚਲੇ ਗਏ ਸੀਗੇ ਅਤੇ ਲੁਧਿਆਣੇ ਜਾ ਕੇ ਫਿਰ ਮਤਲਬ ਕਿ ਤੁਹਾਨੂੰ ਪਤਾ ਅਸੀਂ ਰਾਤ ਨੂੰ ਆਏ ਹਾਂ, ਹੈ ਨਾ। ਇਹ ਨਹੀਂ ਸੀਗੇ ਸਾਂਭੇ ਮੈਂ। ਫਿਰ ਮੈਂ ਅੱਜ ਇਹਨਾਂ ਨੂੰ ਮੈਂ ਕਿਹਾ ਚਲੋ ਵੀ ਮੈਂ ਸਾਂਭਦਾ, ਹੈ ਨਾ, ਆਪਣੇ ਆਪਣੇ ਉਹਦੇ ਵਿੱਚ ਰੱਖ ਲਵਾਂ। ਅਤੇ ਇਹਨੂੰ ਮੈਂ ਲੱਗ ਗਈ ਸੀਗੀ ਸਾਂਭਣ ਕੱਪੜਿਆਂ ਨੂੰ। ਅਤੇ ਇੱਥੇ ਨਾ ਮੈਂ ਆਪਣੇ ਪਹਿਲਾਂ ਰੱਖੇ ਨੇ, ਉਸ ਤੋਂ ਬਾਅਦ ਨਾ ਮੈਂ ਦੇਖੀ ਜਾਂਦੀ ਸੀਗੀ ਵੀ ਸਹਿਜ ਦੇ ਪਾਪਾ ਦੀਆਂ ਸਾਰੀਆਂ ਵੀ ਮਤਲਬ ਕਿ ਸ਼ਰਟਾਂ ਜਿਹੜੀਆਂ ਹਨ, ਇਹਨਾਂ ਨੇ ਆਪਣੀ ਡਰੈਸ ਪਾਉਣੀ ਹੁੰਦੀ ਹੈ ਗੱਡੀ 'ਤੇ, ਵੀ ਸ਼ਰਟਾਂ ਸ਼ਰਟਾਂ ਪਈਆਂ ਨੇ, ਪੈਂਟਾਂ ਕਿੱਥੇ ਚਲੇ ਗਈਆਂ, ਹੈ ਨਾ। ਮੈਂ ਹੈਰਾਨ ਜਿਹੀ ਹੋ ਗਈ, ਮੈਂ ਕਿਹਾ ਵੀ ਕਿਤੇ ਸਹਿਜ ਦੇ ਪਾਪਾ ਨੇ ਭੁਲੇਖੇ ਨਾਲ ਵੀ ਵਿੱਚ ਪੈਂਟਾਂ ਪੈਂਟਾਂ ਹੀ ਤਾਂ ਨਹੀਂ ਰੱਖ ਲਈਆਂ, ਵੀ ਸ਼ਰਟਾਂ ਰੱਖੀਆਂ ਹੀ ਨਹੀਂ ਹੈਗੀਆਂ। ਫਿਰ ਮੈਂ ਕਾਲ ਕਰਕੇ ਪੁੱਛਿਆ ਸੀਗਾ, ਮੈਂ ਕਿਹਾ ਵੀ ਘਰੇ ਤੁਸੀਂ ਵੀ ਭੁੱਲ ਗਏ, ਹੈ ਨਾ, ਵੀ ਡਰੈਸਾਂ ਤੁਸੀਂ ਕਿਵੇਂ ਚੱਕ ਕੇ ਲੈ ਕੇ ਗਏ ਆ, ਹੈ ਨਾ। ਉਹ ਕਹਿੰਦੇ ਨਹੀਂ ਵੀ ਮੈਂ ਟੇਲਰ ਨੂੰ ਦਿੱਤੀਆਂ ਨੇ, ਵੀ ਮੈਂ ਥੋੜ੍ਹੀਆਂ ਸਹੀ ਕਰਵਾਉਣੀਆਂ ਸੀਗੀਆਂ ਤਾਂ ਕਰਕੇ। ਇੱਥੇ ਜੀ ਸਹਿਜ ਦੇ ਪਾਪਾ ਦੇ ਵੀ ਕੱਪੜੇ ਰੱਖਤੇ ਆਪਾਂ ਨੇ। ਅਤੇ ਬਾਕੀ ਜੀ ਤੁਹਾਨੂੰ ਪਤਾ ਘਰ ਦੇ ਆਪਣੇ ਇਹੀ ਕੰਮਕਾਰ ਹੁੰਦੇ ਨੇ। ਅਤੇ ਇੱਥੇ ਅੱਜ ਥੋੜ੍ਹਾ ਜਿਹਾ ਸੀਗਾ ਮੇਰੇ, ਮੈਂ ਹਾਲੇ ਵੀਡੀਓ ਵੀ ਨਹੀਂ ਸੀ ਬਣਾਈ, ਮਤਲਬ ਕਿ ਢੋਲ ਵਗੈਰਾ ਸੀ, ਇਹੋ ਜਿਹਾ ਕੁਛ ਨਾ, ਸਟੋਰ ਵਗੈਰਾ ਥੋੜ੍ਹਾ ਸਾਫ਼ ਕੀਤਾ ਸੀਗਾ, ਕਿਉਂਕਿ ਸਟੋਰ 'ਚ ਤੁਹਾਨੂੰ ਪਤਾ ਜੇ ਢੋਲ ਵਗੈਰਾ ਕੱਢਦੇ ਹਾਂ ਫਿਰ ਹੋ ਜਾਂਦਾ ਥੋੜ੍ਹਾ ਜਿਹਾ ਕੰਮ। ਅਤੇ ਮੈਂ ਵੀਡੀਓ ਇੰਨੀ ਸ਼ੂਟ ਨਹੀਂ ਸੀ ਕੀਤੀ, ਫਿਰ ਮੈਂ ਕਿਹਾ ਬਹੁਤ ਲੰਬੀ ਵੀਡੀਓ ਬਣ ਜਾਣੀ ਹੈ। ਫਿਰ ਕਈ ਭੈਣਾਂ ਕਹਿ ਦਿੰਦੀਆਂ ਲੰਬੀ ਵੀਡੀਓ ਨਾ ਬਣਾਇਆ ਕਰੋ, ਸਿਰਫ 10-20 ਮਿੰਟ, 10 ਜਾਂ 12-13 ਮਿੰਟ ਦੀ ਵੀਡੀਓ ਬਣਾਇਆ ਕਰੋ। ਪਰ ਕੀ ਕਰੀਏ ਭੈਣੇ, ਬਣ ਜਾਂਦੀ ਆ। ਉਸ ਤੋਂ ਬਾਅਦ ਜੀ ਮੈਂ ਇਹ ਮੇਰੇ ਕੱਪੜੇ ਸੀਗੇ, ਬੈੱਡ ਸ਼ੀਟ ਵਗੈਰਾ, ਹੈ ਨਾ, ਵਾਸ਼ ਕੀਤੀਆਂ ਹੋਈਆਂ, ਅਤੇ ਮੈਂ ਕਿਹਾ ਚਲੋ ਵੀ ਮੈਂ ਇਹਨਾਂ ਨੂੰ ਵੀ ਸਾਂਭ ਦਿੰਦੀ ਹਾਂ, ਕਿਉਂਕਿ ਕੱਲ੍ਹ ਜਾਣ ਲੱਗੀ ਮੈਂ ਲੁਧਿਆਣੇ ਨੂੰ ਸਾਰੇ ਕੱਪੜੇ ਆਪਣੇ ਵਾਸ਼ ਕਰਕੇ ਗਈ ਸੀਗੀ। ਮੈਂ ਕਿਹਾ ਚਲੋ ਵੀ ਆਪਣੇ ਕੱਪੜੇ ਵਗੈਰਾ ਸਾਰੇ ਵਾਸ਼ ਕਰ ਜਾਂਦੀ ਹਾਂ, ਵੀ ਜਾਣਾ ਤਾਂ ਅਸੀਂ ਚਲੋ ਲੇਟ ਹੀ ਆ, ਕਿਉਂਕਿ ਸਹਿਜ ਦੇ ਪਾਪਾ ਨੇ ਗੇੜਾ ਆ ਗਿਆ ਸੀਗਾ, ਗੱਡੀ ਭੇਜਣੀ ਸੀਗੀ ਪਹਿਲਾਂ, ਫਿਰ ਉਹ ਖੰਨੇ ਚਲੇ ਗਏ ਸੀਗੇ ਦੂਜੀ ਗੱਡੀ 'ਤੇ, ਫਿਰ ਡਰਾਈਵਰ ਭੇਜ ਕੇ ਫਿਰ ਮਤਲਬ ਕਿ ਅਸੀਂ ਗਏ ਹਾਂ।
ਤੇ ਇੱਥੇ ਨਾ ਮੈਂ ਆਪਣਾ ਇਹ ਤੈਅ ਕਰਕੇ ਰੱਖ ਦੂੰਗੀ ਸਾਰੀ ਆਪਣੀਆਂ ਬੈੱਡ ਸ਼ੀਟ ਵਗੈਰਾ ਹੈ ਨਾ, ਵਾਸ਼ ਕਰਤੀਆਂ ਸੀਗੀਆਂ ਅਤੇ ਚੇਂਜ ਕੀਤੀਆਂ ਸੀ, ਨਾਲ ਦੀ ਨਾਲ ਆਪਾਂ ਫਿਰ ਵਾਸ਼ ਵੀ ਕਰਤੀਆਂ ਸੀਗੀਆਂ। ਅਤੇ ਬਾਕੀ ਜੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਆ, ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਔਰ ਸਬਸਕ੍ਰਾਈਬ ਕਰਕੇ ਕਮੈਂਟ ਔਰ ਆਪਣਾ ਵਲੋਗ ਨੂੰ ਸ਼ੇਅਰ ਔਰ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਹੈ ਨਾ, ਕਿਉਂਕਿ ਫਿਰ ਸਾਡਾ ਇੰਨੇ 'ਚ ਸਾਨੂੰ ਬਹੁਤ ਵਧੀਆ ਲੱਗਦਾ ਏ ਹੈ ਨਾ, ਵੀ ਸਾਨੂੰ ਵੀ ਪਿਆਰ ਕਰਨ ਵਾਲੇ ਆ ਹੈ ਨਾ, ਸਾਨੂੰ ਵੀ ਦੇਖਦੇ ਆ। ਫਿਰ ਜਦੋਂ ਕੋਈ ਕਮੈਂਟ ਇੰਨਾ ਵਗੈਰਾ ਨਹੀਂ ਕਰਦਾ ਹੈਗਾ, ਸਾਨੂੰ ਐਂ ਹੁੰਦਾ ਵੀ ਹਾਏ ਸਾਨੂੰ ਪਤਾ ਨਹੀਂ ਪਸੰਦ ਨਹੀਂ ਕਿਸੇ ਨੂੰ ਵਲੋਗ ਆ ਰਹੇ। ਮੇਰੇ ਤਾਂ ਪਹਿਲਾਂ ਵਲੋਗ ਹਜੇ ਵਧੀਆ ਚੱਲਦੇ ਸੀਗੇ, ਪਤਾ ਨਹੀਂ ਕੀ ਹੋ ਗਿਆ ਹੁਣ ਕੁਛ ਟਾਈਮ ਤੋਂ ਬਿਲਕੁਲ ਹੀ ਵਲੋਗ ਘੱਟ ਚੱਲਣ ਲੱਗ ਗਏ। ਪਰ ਪਤਾ ਨਹੀਂ ਕੀ YouTube ਵੱਲੋਂ ਪ੍ਰੋਬਲਮ ਹੋ ਰਹੀ ਆ, ਵਾਚ ਜਿੰਨਾ ਟਾਈਮ ਹੋ ਰਿਹਾ ਉਹ ਆ ਨਹੀਂ ਰਿਹਾ ਉਹਨਾਂ।
ਹਾਂਜੀ ਫਰੈਂਡਸ, ਆਪਾਂ ਕੰਮ ਕਰਤਾ, ਕੱਪੜੇ ਸਟੈਂਡ ਤੋਂ ਚੱਕ ਕੇ ਤੈਅ ਕਰਕੇ ਰੱਖਤੇ, ਪ੍ਰੈਸ ਵਾਲੇ ਪ੍ਰੈਸ ਨੂੰ ਰੱਖਤੇ ਬੰਨ੍ਹ ਕੇ, ਤੇ ਕੰਮ ਆਪਣੇ ਸਾਰੇ ਨਿਬੜ ਗਏ। ਅੱਜ ਢੋਲ ਵਗੈਰਾ ਵੀ ਧੋਤੇ ਸੀਗੇ ਕਣਕ ਵਾਲਾ। ਤੇ ਇੱਧਰ ਆਪਾਂ ਸਟੋਰ ਦੀ ਅੱਜ ਸਫਾਈ ਕਰੀ ਆ ਥੋੜ੍ਹੀ ਜਿਹੀ, ਸਟੋਰ ਕਾਫੀ ਉਹ ਹੋਇਆ ਪਿਆ ਸੀਗਾ, ਅੱਜ ਸਟੋਰ ਦੀ ਸਫਾਈ ਕੀਤੀ। ਤੇ ਅਵੀਜੋਤ ਨੇ ਆਪਣੀ ਅਲਮਾਰੀ ਦੀ ਸਫਾਈ ਕੀਤੀ, ਆਪਣੇ ਕੱਪੜੇ ਨੇ ਆਪਣੇ ਭਾਈ ਸੈੱਟ ਕਰਕੇ ਰੱਖਿਆ, ਤੁਹਾਨੂੰ ਦਿਖਾਉਣੀ ਆ, ਮੈਂ ਦਿਖਾਉਣੀ ਆ ਤੁਹਾਨੂੰ ਮੈਂ। ਤੇ ਆਹ ਦੇਖੋ, ਇਹ ਨੇ ਆਪਣੇ ਕੱਪੜੇ। ਅੱਜ ਅਸੀਂ ਸਫਾਈ ਅਭਿਆਨ ਚਲਾਇਆ ਹੋਇਆ ਸੀਗਾ ਤੇ ਅੱਜ ਸਾਡਾ ਸਫਾਈ ਅਭਿਆਨ ਸੀਗਾ। ਸਹਿਜ ਨੇ ਬਾਥਰੂਮ ਧੋਤਾ ਵਿਚਾਰੇ ਨੇ। ਮੈਂ ਦੱਸਣ ਲੱਗੀ ਆ, ਮੈਂ ਕਿਹੜਾ ਆਇਆ ਵੀ ਦੱਸਣਾ ਨਹੀਂ। ਸਹਿਜ ਨੇ ਧੋਤਾ ਬਾਥਰੂਮ, ਇਹਨੇ ਆਪਣੀ ਬਾਥਰੂਮ ਦੀ ਸੈਟਿੰਗ ਕਰੀ ਆ, ਤੁਹਾਨੂੰ ਦਿਖਾ ਦਿੰਨੀ ਆ। ਇਹਨੇ ਅੱਜ ਬਾਥਰੂਮ ਸਾਫ਼ ਕੀਤਾ ਕਿਉਂਕਿ ਸਾਡੇ ਕੱਲ੍ਹ ਬਹੁਤ ਰਾਤ ਹਨੇਰੀ ਝੱਖੜ ਮੀਂਹ, ਗੰਦ ਪੈ ਜਾਂਦਾ ਮਾੜੇ ਜਿਹੇ ਨਾਲ। ਆ ਦੇਖੋ, ਇਹਨੇ ਆ ਬਾਥਰੂਮ ਦੀ ਸੈਟਿੰਗ ਕਰੀ ਆ, ਆਹ ਰੱਖਤਾ ਬਾਥਰੂਮ ਦੇ ਵਿੱਚ, ਲੈ ਦੱਸ, ਤੇ ਉਹ ਫਲਾਵਰ ਬਣਾ ਕੇ ਰੱਖਤਾ। ਇਹ ਸਹਿਜ ਨੇ ਬਾਥਰੂਮ ਦੀ ਸੈਟਿੰਗ ਕੀਤੀ ਆ। ਇਹ ਸਹਿਜ ਨੇ ਧੋਤਾ ਸੀਗਾ ਅੱਜ ਬਾਥਰੂਮ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਸੀ ਕਿੰਨੇ ਦਿਨ ਤੋਂ ਬਿਮਾਰ ਚੱਲਦੇ ਸੀਗੇ, ਨਹੀਂ ਸੀ ਹੱਥ ਲੱਗਦਾ ਚੰਗੀ ਤਰ੍ਹਾਂ ਘਰ ਨੂੰ, ਹਨਾ। ਤੇ ਕੱਲ੍ਹ ਹੋਈ ਮੇਰੇ ਘਰ ਵਾਲੇ ਨਾਲ ਜ਼ਬਰਦਸਤ ਲੜਾਈ, ਅੱਜ ਹੋ ਗਈ ਮੇਰੇ ਮੁੰਡੇ ਨਾਲ ਜ਼ਬਰਦਸਤ ਲੜਾਈ। ਆਹ ਦੇਖ ਪਿਆ, ਬੋਲ ਹੁਣ ਬੋਲ। ਤੁਹਾਨੂੰ ਦੱਸਦੀ ਹਾਂ ਲੜਾਈ ਕਿਉਂ ਹੋਈ। ਅਸੀਂ ਕੰਮ ਕਰ ਰਹੇ ਸੀਗੇ, ਕੰਮ ਕਰਦੇ ਸੀਗੇ, ਚਲੋ ਹਨਾ, ਹੁਣ ਆਪਾਂ ਨੂੰ ਵੀ ਪਤਾ ਵੀ ਜਦ ਸਾਰੇ ਕੰਮ ਹੋਣਗੇ, ਝਾੜੂ ਪੋਚਾ ਲਾਸਟ 'ਚ ਹੀ ਹੋਊਗਾ, ਐਂਡ 'ਚ ਹੋਊਗਾ। ਸਾਡੇ ਆ ਗਏ ਗੈਸਟ। ਗੈਸਟ ਕੌਣ ਆ ਗਏ? ਗੈਸਟ ਵੀ ਆਪਣੇ ਆ ਗਏ ਸਾਡੇ ਮਾਮਾ ਜੀ, ਹਨਾ, ਮਾਮਾ ਜੀ, ਮਾਮੀ ਜੀ, ਬੇਟੇ ਉਹਨਾਂ ਦੇ ਅੰਮ੍ਰਿਤਸਰ ਵਾਲੇ, ਹਨਾ। ਘਰ ਆਏ ਮਾਮਾ ਜੀ, ਉਹਨੀ ਸਾਡੇ ਘਰ 'ਚ ਹੋ ਗਈ ਜ਼ਬਰਦਸਤ ਲੜਾਈ। ਹੈਂ, ਲੜਾਈ ਕੀ ਹੋਈ ਆ, ਉਹ ਚਲੇ ਗਏ, ਬਾਅਦ 'ਚ ਮੈਨੂੰ ਇੰਨਾ ਬੋਲਿਆ, ਕਹਿੰਦਾ ਸਾਜਰੇ ਨਹੀਂ ਕਰ ਸਕਦੇ। ਮੈਂ ਕਿਹਾ ਵੀ ਪੁੱਤ ਆਪਾਂ ਸਾਜਰੇ ਹੀ ਕਰਦੇ ਹਾਂ, ਵੀ ਹੁਣ ਜਿਹੜਾ ਸਫਾਈ ਦਾ ਕੰਮ ਸੀ ਉਹ ਤਾਂ ਕਰਕੇ ਹੀ ਕਰਨਾ ਸੀਗਾ। ਮੇਰਾ ਸਿਰ ਖਿੰਡਿਆ ਹੋਇਆ ਸੀ, ਮੇਰਾ ਸਿਰ ਨਹੀਂ ਵਾਹਿਆ, ਨਹਾ ਲਿਆ ਸੀ ਇਹ ਸਵੇਰੇ, ਪਰ ਇਹਦਾ ਸਿਰ ਵਾਹੁਣ ਤੋਂ ਰਹਿੰਦਾ ਸੀ। ਮੈਨੂੰ ਇਹ ਸੀ ਮੈਂ ਕੰਮ ਕੁਮ ਕਰਕੇ ਸਾਰੇ ਫਿਰ ਇਹਦਾ ਨਿਬੇੜੂੰਗੀ, ਹਨਾ। ਫਿਰ ਇੱਕ ਮੈਂ ਰਾਤ ਵਲੋਗ ਦੀ ਐਡੀਟਿੰਗ ਨਹੀਂ ਕੀਤੀ ਹੈਗੀ, ਮਤਲਬ ਕਿ ਰਾਤ ਲਾਈਟ ਭੱਜ ਗਈ ਸੀ, ਉਸ ਤੋਂ ਬਾਅਦ ਫਿਰ ਮੈਂ ਪੈ ਪੂ ਗਈ, ਥੱਕੇ ਹੋਏ ਸੀ, ਤੁਹਾਨੂੰ ਪਤਾ ਗਏ ਹੋਏ ਸੀਗੇ।
ਫਿਰ ਸਹਿਜ ਦੇ ਪਾਪਾ ਨੂੰ ਭੇਜ ਕੇ ਮੈਂ ਰੋਟੀ ਰੂਟੀ ਬਣਾ ਕੇ ਖਾ ਕੇ ਅਸੀਂ ਫਿਰ ਮੈਂ ਵਲੌਗ ਦੀ ਐਡੀਟਿੰਗ ਕੀਤੀ। ਐਡੀਟਿੰਗ ਕਰਕੇ ਫਿਰ ਮੈਂ ਉੱਧਰ ਸਟੋਰ ਦੀ ਕੀਤੀ, ਕੱਪੜਾ ਲੀੜਾ ਸਾਂਭਿਆ ਤੇ ਝਾੜੂ ਪੋਚਾ ਰਹਿੰਦਾ ਸੀ ਇਕੱਲਾ, ਰਸੋਈ ਸਾਰੀ ਸਾਂਭੀ ਹੈ ਨਾ। ਭਾਈ ਬੋਲਣ ਲੱਗ ਗਿਆ ਕਿਉਂਕਿ ਮਾਮਾ ਜੀ ਉਹਨਾਂ ਨਾ ਤਾਂ ਫੋਨ, ਬਿਨਾਂ ਫੋਨ ਤੋਂ ਹੀ ਆਏ ਸੀਗੇ। ਚਲੋ ਫਿਰ ਕੀ ਹੋ ਗਿਆ ਹਨਾ, ਹੋ ਜਾਂਦਾ ਕਈ ਵਾਰ ਬੰਦਾ ਹਨਾ ਵੀ ਕੰਮ ਥੋੜਾ ਲੇਟ ਹੋ ਜਾਂਦਾ। ਬਸ ਇਹਨੂੰ ਤਾਂ ਇੰਨਾ ਜੱਦਾ ਹੀ ਅੱਗ ਛੱਡਣ ਲੱਗਿਆ ਪਿਆ, ਕਿਉਂਕਿ ਇਹ ਕਹਿੰਦਾ ਸਾਜਰੇ ਨਹੀਂ ਕਰ ਸਕਦੇ, ਮੇਰਾ ਸਿਰ ਖਿੰਡਿਆ ਹੋਇਆ ਸੀਗਾ। ਵੀ ਫੇਰ ਕੀ ਹੋ ਗਿਆ, ਬੱਚਿਆਂ ਦੇ ਸਿਰ ਖਿੰਡੇ ਜਾਂਦੇ ਨੇ। ਇੰਨਾ ਖਿਜਿਆ ਹੋਇਆ ਸੀਗਾ, ਇੰਨਾ ਖਿਜਿਆ ਹੋਇਆ ਸੀਗਾ ਨਾ, ਹੁਣ ਤੁਸੀਂ ਮੇਰਾ ਸਵੇਰੇ ਵਾਹਿਓ ਨਾ ਕਰਿਓ, ਤੁਸੀਂ ਸਾਜਰੇ ਉੱਠ ਕੇ ਕੱਲ੍ਹ ਨੂੰ ਵਾਹਿਓ ਨਾ, ਕੱਲ੍ਹ ਨੂੰ ਸੰਡੇ ਆ, ਮੈਨੂੰ ਸਾਜਰੇ ਸਿਰ ਨਾ ਵਾਹਿਓ, ਬਹੁਤ ਬੋਲਿਆ। ਚਲੋ ਕੋਈ ਗੱਲ ਨਹੀਂ। ਮਾਮਾ ਜੀ ਹੋਣੀ ਆਏ ਸੀਗੇ ਕਿਉਂਕਿ ਭੋਗ ਤੇ ਆਏ ਹੋਏ ਸੀਗੇ ਰਾਤ, ਫਿਰ ਉਹ ਲੁਧਿਆਣੇ ਰਹਿ ਗਏ ਸੀਗੇ। ਅੱਜ ਫਿਰ ਉਹ ਮਕਾਨ ਘਰ ਦਾ ਕੰਮ ਚੱਲ ਰਿਹਾ ਹਨਾ ਆਪਣਾ, ਉੱਥੇ ਘਰ ਦਾ ਕੰਮ ਦੇਖਣ ਗਏ ਸੀਗੇ। ਮਿਸਤਰੀ ਲੱਗੇ ਹੋਏ ਨੇ ਚੜੀ, ਉੱਥੇ ਘਰ ਬਣਾ ਰਹੇ ਨੇ ਹਨਾ। ਉਹ ਵੀ ਤੁਹਾਨੂੰ ਦਿਖਾ ਕੇ ਲੈ ਕੇ ਆਉਂਗੀ ਕਿਸੇ ਦਿਨ ਜਿੱਦਣ ਗਏ। ਗਏ ਤਾਂ ਅਸੀਂ ਰਾਤ ਵੀ ਸੀਗੇ, ਪਰ ਰਾਤ ਅਸੀਂ ਲੇਟ ਹੋ ਗਏ ਸੀਗੇ, ਨਾਲੇ ਮਾਮਾ ਜੀ ਹੋਣੀ ਉੱਥੇ ਹੈ ਨਹੀਂ ਸੀਗੇ, ਫਿਰ ਤਾਂ ਕਰਕੇ ਫਿਰ ਦੂਜੇ ਮਾਮਾ ਜੀ ਕੰਨੀ ਜਾ ਕੇ ਆ ਗਏ ਸੀਗੇ, ਕਿਉਂਕਿ ਮਾਮਾ ਜੀ ਬਿਮਾਰ ਸੀਗੇ, ਉਹਨਾਂ ਦੀ ਖਬਰ ਲੈਣ ਗਏ ਸੀਗੇ ਅਸੀਂ ਵੀ ਚੱਲ ਜਾ ਆਉਂਦੇ ਹਾਂ, ਤੇ ਬੁਖਾਰ ਚੜ੍ਹਦਾ ਉਹਨਾਂ ਨੂੰ ਵੀ। ਫਿਰ ਹੁਣ ਜੀ ਆਪਣੇ ਘਰ ਦੇ ਕੰਮ ਨਿਬੜ ਗਏ ਸਾਰੇ A to Z, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ, ਇੱਕ ਤਾਂ ਮੌਸਮ ਇੰਨਾ ਖਰਾਬ ਆ ਵੀ ਵਿਹੜਾ ਦੋ ਦੋ ਵਾਰ ਸਾਨੂੰ ਕਰਨਾ ਪੈਂਦਾ ਸਾਫ਼, ਦੋ ਦੋ ਤਿੰਨ ਤਿੰਨ ਵਾਰ, ਗੰਦਾ ਹੋ ਜਾਂਦਾ, ਹਵਾ ਚੱਲਦੀ ਹੈ, ਹਨੇਰੀ ਚੱਲਦੀ ਆ ਇੱਕ, ਫਿਰ ਪੱਤੇ ਪੁੱਤੇ ਆਉਂਦੇ ਨੇ ਹਨਾ, ਤਾਂ ਕਰਕੇ ਫਿਰ ਜਾਣੀ ਆਪਣੇ ਕੰਮ ਸਾਰੇ ਹੁਣ ਨਿਬੜ ਚੁੱਕੇ ਨੇ। ਹੁਣ ਤੁਹਾਨੂੰ ਮਿਲਦੀ ਆ ਜੀ, ਮੈਂ ਸ਼ਾਮ ਨੂੰ ਮਿਲੂੰਗੀ। ਹੁਣ ਇਹਨਾਂ ਨੂੰ ਦੇ ਦੇਵਾਂ ਖਾਣ ਪੀਣ ਨੂੰ ਕੁਛ ਤੇ ਸ਼ਾਮ ਨੂੰ ਮਿਲਦੇ ਆ ਫਿਰ। ਤੂੰ ਪੈਂਟ ਚੜਾ ਕੇ ਕਿੱਥੇ ਜਾ ਕੇ ਆਇਆ?
ਉਹ ਕੱਪੜੇ ਭੁੱਲਿਆ ਹੁੰਦੇ।
ਲੈ ਗਏ ਉਹਨਾਂ ਨੂੰ?
ਹਾਂ, ਐਂਬੂਲੈਂਸ ਬਹੁਤ ਬੁਰੀ ਤਰ੍ਹਾਂ।
ਛੋਟੇ ਛੋਟੇ ਹੋਣੇ।
ਆਪਸ ਤੂੰ ਦੱਸ ਕਿਵੇਂ ਕਰਨਾ ਫਿਰ, ਮੈਂ ਉਹਨੂੰ ਕੀ ਕਰਨਾ? ਤੂੰ ਦੇਖ ਤੈਨੂੰ ਕੀ ਉਹ ਆ ਵੀ ਮਾੜੇ ਮੋਟੇ ਪੈਸੇ ਵਧਾਉਣੇ ਨੇ, ਕੀ ਕਰਨਾ? ਮੈਂ ਤਾਂ ਉਹ ਹਿਸਾਬ ਨਾਲ ਉਹਨੂੰ ਦੱਸ ਦੇਣਾ। ਉਹਨਾਂ ਨਾਲ ਗੱਲ ਕੀਤੀ ਆ, ਕਹਿੰਦਾ ਲਾ ਲਾ ਤੂੰ ਆਰਟੀਕਲ। ਮੈਂ ਕਿਹਾ ਵੀ ਮੇਰੇ ਕੋਲ ਆਰਟੀਕਲ ਦਾ ਗੇੜਾ ਆ ਗਿਆ, ਤਾਂ ਪੁੱਛਦਾ ਕਿਵੇਂ। ਉਹ ਤਾਂ ਮੈਂ ਪੁੱਛਣਾ, ਹਾਂ ਮੈਂ ਕਿਹਾ
ਨਾ ਹੁਣ ਤੂੰ ਤੋੜੀ ਆ, ਹੁਣ ਤੈਨੂੰ ਰੋਣਾ ਆਉਂਦਾ ਸੀ।
ਪਤਾ ਨਾ ਵੀ ਮੈਂ
ਜੋੜਤੀ ਮੈਂ ਆ ਨਵੀਂ ਹੋ ਗਈ, ਨਵੀਂ।
ਕਿੱਥੇ ਗਈ? ਕਿਹਨੂੰ ਕਿਹਨੂੰ ਸੋਲਵ ਕਰਨੀ ਆਉਂਦੀ ਆ? ਮੈਨੂੰ ਨਹੀਂ ਆਉਂਦੀ।
ਤੈਨੂੰ ਬਾਰੇ
ਅਭੀ ਜੋਤ ਸਹਿਜ ਨੂੰ ਆਉਂਦੀ ਆ, ਉਹ ਕਰ ਲੈਂਦੇ ਨੇ ਦੋਨੋਂ ਜਣੇ, ਮੈਂ ਨਹੀਂ ਕਰ ਸਕਦੀ।
ਮੰਮਾ।
ਮੇਰੀ ਗੱਲ ਸੁਣ
ਅਭੀ ਤੇ ਸਹਿਜ ਕਰ ਲੈਂਦੇ ਨੇ। ਕੀ ਆ? ਹਾਏ ਹਾਏ, ਕਾਲਾ ਕਾਲਾ ਕੀ ਆ ਇਹ?
ਬਲੈਕ ਟੌਫੀ ਹੋਈ ਮਿਰਚਾਂ ਵਾਲੀ।
ਨਾ, ਮੈਂ ਨਹੀਂ ਹਜੇ ਖਾਣੀ।
ਖਾ ਲੂੰ ਹੁਣ ਮੂੰਹ ਨੂੰ ਲੱਗ ਗਈ।
ਨਹੀਂ ਨਹੀਂ, ਮੂੰਹ ਨੂੰ ਲੱਗ ਗਈ ਤਾਂ ਇਹਦਾ ਮਤਲਬ ਮੈਂ ਖਾਣੀ ਆ। ਆਹ ਕਿਹਨੇ ਖਾਧੀ ਹੋਈ ਹੈ ਜੀ? ਇਹਨੂੰ ਉਹ ਕਹਿੰਦੇ ਹੁੰਦੇ ਮੱਛੀ। ਬਚਪਨ 'ਚ ਕਿਹਨੇ ਕਿਹਨੇ ਖਾਧੀ ਹੈ, ਜ਼ਰੂਰ ਦੱਸਿਓ ਕਮੈਂਟ ਕਰਕੇ। ਇਹਨੂੰ ਸਾਰੇ ਜਾਣੇ ਦੱਸਿਓ ਵੀ ਕਿਹਨੇ ਕਿਹਨੇ ਖਾਧੀ ਹੋਈ ਆ ਇਹ। ਮੈਂ ਬਚਪਨ 'ਚ ਬਹੁਤ ਖਾਂਦੀ ਸੀ ਮੱਛੀ ਟੌਫੀ। ਇਹਨੂੰ ਮੱਛੀ ਟੌਫੀ ਆ ਜਾਂਦੀ। ਸਹਿਜ ਲੈ ਲਾ, ਸਹਿਜ ਲੈ, ਮੱਛੀ ਖਾ ਲਾ, ਫਿਸ਼ ਖਾ ਲਾ ਸਹਿਜ, ਫਿਸ਼ ਅਭੀ ਲੈ, ਤੂੰ ਹੀ ਖਾ ਲਾ।
ਤੁਸੀਂ ਖਾ ਲਓ, ਮੇਰੇ ਮੂੰਹ ਚ ਆ।
ਉਹ ਉੱਥੇ ਰੱਖ ਦੇ, ਮੈਂ ਨਹੀਂ ਖਾਣੀ ਪੁੱਤ ਹਜੇ। 10 ਵੱਜਣੇ ਵਾਲੇ ਜੀ, 10 ਵੱਜਣੇ ਵਾਲੇ ਆ ਜੀ।
ਇੱਕ ਇੱਕ ਆ ਰਹਿ ਗਿਆ।
ਸ਼ਾਇਦ ਪਾਪਾ ਹੁਣ ਘਰ ਆਏ ਨੇ ਕਿਉਂਕਿ ਰਸਤੇ 'ਚ ਐਕਸੀਡੈਂਟ ਹੋ ਗਿਆ ਸੀਗਾ ਦੋ ਮੁੰਡਿਆਂ ਦਾ। ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜੇ, ਬਾਈਕ ਦੇ ਵਿੱਚ ਬਾਈਕ 'ਚ ਟਕਰਾ ਗਏ। ਕਾਫੀ ਜ਼ਿਆਦਾ ਸੱਟਾਂ ਵਗੈਰਾ ਵਿਚਾਰਿਆਂ ਦੇ ਵੱਜੀਆਂ। ਸਾਡੇ ਖੰਨੇ ਤੋਂ ਇੱਧਰ ਨੂੰ ਆਉਂਦੇ ਆਉਂਦੇ ਸਾਡੇ ਪਾਪਾ ਘਰ ਨੂੰ ਆ ਰਹੇ ਸੀਗੇ, ਫਿਰ ਇਹਨਾਂ ਨੇ ਐਂਬੂਲੈਂਸ ਵਗੈਰਾ ਇਕੱਠੇ ਹੋ ਕੇ ਬੁਲਾਈ, ਉਹਨੂੰ ਭੇਜ ਤੇ ਵਿਚਾਰੇ।
ਹਾਂ, ਉਹ ਤਾਂ ਹੈ, ਆਪਣੀ ਗੱਲ ਕਰ ਰਹੀ ਹਾਂ। ਇਹ ਹੈ ਵੀ ਜਾਣੀ ਕਿ ਕੱਲ ਕੱਲ ਨੂੰ ਦੂਏ ਦਿਨ ਸ਼ਾਮ ਤੱਕ ਗੱਡੀ ਆਊਗੀ ਤੇਰੀ ਵੀ।
ਗਾਇਸ, ਆ ਦੇਖੋ, ਇੱਕ ਇੱਕ ਡੱਬਾ ਰਹਿ ਗਿਆ। ਆ ਰਹਿ ਗਿਆ, ਆ ਨਹੀਂ ਹੋ ਰਿਹਾ, ਇੱਕ ਆ ਨਹੀਂ ਹੋ ਰਿਹਾ, ਇੱਕ ਆ ਨਹੀਂ ਹੋ ਰਿਹਾ, ਇੱਕ ਆਹ, ਬਾਕੀ ਆ ਡੱਬਾ ਹੋ ਰਿਹਾ।
ਹਾਂ, ਇੱਧਰ ਅੱਜ ਵਾਲੇ ਦਿਨ ਦੇ ਜਾਣੀ ਜਿਹੜਾ ਸਵੇਰੇ ਜਾਣੀ ਗੱਡੀ ਉਹ ਵਾਰ ਉਹ ਉਹ ਟਾਈਮ ਪਰ
ਅੱਜ ਇਹ ਮੇਰੇ ਨਾਲ ਲੜਿਆ। ਕਿਉਂ ਲੜਿਆ ਦੱਸ?
ਗਾਇਸ, ਵਧੀਆ ਗੱਲ ਹੀ ਆ ਲੜਿਆ।
ਹਾਂ, ਮੈਂ ਕਹਿ ਕੇ ਦੇਖਣਾ ਵੀ ਕੋਈ ਟੈਕਸੀ ਦਾ ਕਰਨਾ।
ਕਿਉਂ ਲੜਿਆ ਇਹ ਦੱਸ? ਵੀ ਸਿਰ ਵਾਹੇ ਬਿਨਾਂ ਫਿਰ ਕੀ ਹੋ ਗਿਆ ਸੀ? ਅੱਗੇ ਪਤਾ ਨਿਆਣੇ ਚਾਰ ਚਾਰ ਦਿਨ ਸਿਰ ਨਹੀਂ ਸੀ ਵਾਹੁੰਦੇ ਹੁੰਦੇ, ਉੱਕਣੇ ਫਿਰੀ ਜਾਂਦੇ ਹੁੰਦੇ ਸੀ।
ਲੈ ਤਾਂ ਹੀ ਨਾ ਸਿਰ ਗੰਦੇ ਹੁੰਦੇ ਸੀ ਨਾ, ਤਾਂ ਹੀ ਨਾ ਸਿਰ ਤੋਂ ਆਉਂਦੀ ਆ।
ਜੂੜੀ ਜੀ ਐ ਕਰਕੇ ਟੇਢੀ ਜਿਹੀ ਜੂੜੀ, ਅੱਧੇ ਹੁਣ ਵੀ ਹੈਗੇ ਨੇ ਉਹ ਜੇ,
ਚਲੋ ਠੰਡਾ ਹੁੰਦਾ ਪਹਿਲਾਂ ਪਾ ਲਓ, ਫਿਰ ਕੀ ਫਾਇਦਾ ਬਾਅਦ ਚ ਖਾਣ ਦਾ।
ਅੱਧੇ ਹੁਣ ਵੀ ਹੈਗੇ ਨੇ ਜੂੜੀ ਜੀ ਵਾਲੇ।
ਜਿਹੜੇ ਕਰਦੇ ਨੇ ਵੀ ਉਹਨਾਂ ਦਾ ਉਹ
ਹੈਂ,
ਉਹਨਾਂ ਨੂੰ ਹੁਕਮ ਘੱਟ ਹੁੰਦੀ।
ਅਕਲ ਉਕਲ ਕੋਈ ਨਹੀਂ। ਅੱਜ ਜੂੜੀ ਜੀ ਟੇਢੀ ਜਿਹੀ ਜੂੜੀ ਕਰਕੇ ਕਈ ਹਲੇ ਵੀ ਆਏ ਖੁੱਲੀ ਜਿਹੀ ਹੁੰਦੀ ਆ, ਦੋ ਦੋ ਤਿੰਨ ਤਿੰਨ ਦਿਨ ਸਿਰ ਨਹੀਂ ਬਹਾਉਂਦੇ ਹੈਗੇ। ਇਹਨੂੰ ਅੱਜ ਮੇਰੇ ਨਾਲ ਇੰਨਾ ਲੜਿਆ ਇਹ, ਅੱਜ ਮੈਂ ਬੁਲਾਉਣਾ ਨਹੀਂ ਸੀ ਇਹਨੂੰ।
ਤੇ ਮੈਂ ਗਾਇਸ ਠੀਕ ਕਿਹਾ ਜਾਂ ਗਲਤ ਕਿਹਾ?
ਦੱਸਿਓ ਗਾਇਸ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜੇ ਮੰਮਾ ਨੇ ਸਿਰ ਨਹੀਂ ਸੀ ਵਾਹਿਆ ਹੋਇਆ, ਰਿਸ਼ਤੇਦਾਰ ਆ ਵੀ ਗਏ, ਫਿਰ ਕੀ ਹੋ ਗਿਆ ਸੀਗਾ?
ਗਾਇਸ,
ਹੈਲੋ ਚਾਚੀ ਪੁੱਤ।
ਬੋਲਦੇ ਨਹੀਂ, ਭੇਜ ਤੇ ਦੀ ਉਹ ਭੇਜ ਤੇ।
ਤੇ ਐਂਬੂਲੈਂਸ ਤੇ ਲਗਾ ਕੇ ਮੈਂ ਕਿਹਾ ਹੋਊਗਾ ਨਾ, ਮੈਂ ਦਿਹਾੜੀ ਵਧਾ ਕੇ ਦੇਖਦਾ।
ਕਿੱਥੇ ਗਏ ਹੁਣ ਤੂੰ?
ਮੈਂ ਵੀ ਦਿਹਾੜੀ ਵਧਾ ਭਾਈ, ਮੇਰਾ ਟੈਕਸੀ ਦਾ ਮੈਂ ਜਾਣ ਕੇ ਕਿਹਾ ਵੀ ਭਾਈ ਦਿਹਾੜੀ ਵਧਾ ਵੀ ਕੱਲ ਨੂੰ ਜੇ ਤੇਰੇ ਸਵੇਰੇ ਨੂੰ ਹੋ ਗਈ ਇੱਥੋਂ ਟੈਕਸੀ ਤੇ ਹੋ ਗਏ।
ਮੇਰੇ ਘਰ ਵਾਲੇ ਦੀਆਂ ਜੀ ਆਹੀ ਗੱਲਾਂ ਨਹੀਂ ਮੁੱਕਦੀਆਂ, ਪਰ ਕੰਮ ਆਹੀ ਕੰਮ ਇਹੀ ਆ। ਚਲੋ ਜੀ, ਹੁਣ ਅਸੀਂ ਆਪਣਾ ਖਾ ਪੀ ਲਈਏ, ਫਿਰ ਅਸੀਂ ਹੁਣ ਪੈਣਾ ਵੀ ਆ, 10:30 ਵੱਜਣੇ ਵਾਲੇ ਆ।
ਮੈਂ ਦਿਹਾੜੀ ਵਧਾ ਦੇਖਦਾ ਹੁਣ ਕਿਵੇਂ ਵਧਾਉਂਦਾ ਉਹ। ਠੀਕ
ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਸਾਡਾ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ।
ਬਾਏ ਬਾਏ ਕਰ ਦੋ ਨਾਲ ਸਾਰਿਆਂ ਨੂੰ bye.
Bye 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 bye. ਤੇ ਮਿਲਦੇ ਹਾਂ ਜੀ ਸਵੇਰੇ। ਗੁੱਡ ਨਾਈਟ, ਸਵੀਟ ਡ੍ਰੀਮ ਔਰ take care.
ਠੀਕ ਹੈ।
Bye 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 bye.